ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਪਸ਼ੂਆਂ ਦੇ ਬੰਨ ਬਾਰੇ। ਜਿਵੇਂ ਕਿ ਆਮ ਹੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ ਵੀ ਗਾਂ ਜਾਂ ਮੱਝ ਨੂੰ ਬੰਨ ਪੈ ਜਾਂਦਾ, ਤਾਂ ਬੰਨ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਬਣ ਜਾਂਦੀ ਹੈ ਜੇਕਰ ਸਮਾਂ ਰਹਿੰਦੇ ਇਲਾਜ ਨਾ ਹੋਵੇ, ਹੈ ਨਾ। ਆਪਾਂ ਪਹਿਲਾਂ ਤਾਂ ਆਪਾਂ ਨੂੰ ਛੇਤੀ ਪਤਾ ਨਹੀਂ ਲੱਗਦਾ, ਇੱਕ ਅੱਧਾ ਦਿਨ ਤਾਂ ਹੀ ਲੰਘ ਜਾਂਦਾ ਵੀ ਫੋਸ ਕਰਿਆ ਜਾਂ ਨਹੀਂ ਕਰਿਆ, ਹੈ ਨਾ, ਹੌਲੀ ਹੌਲੀ ਪਤਾ ਲੱਗਦਾ। ਤੇ ਪਰ ਐਂ ਆ ਵੀ ਜੇ ਗੌਰ ਕਰੀ ਜਾਵੇ ਤਾਂ ਵੱਡੀ ਬਿਮਾਰੀ ਤਾਂ ਕੋਈ ਵੀ ਵੱਡੀ ਨਹੀਂ ਹੁੰਦੀ, ਬਸ ਇਕੱਲੀ ਗੌਰ ਦੀ ਲੋੜ ਹੁੰਦੀ ਹੈ। ਤੇ ਅੱਜ ਆਪਾਂ ਤੁਹਾਨੂੰ ਦੇਸੀ ਦਵਾਈ ਬਾਰੇ ਦੱਸਾਂਗੇ। ਤੇ ਬੇਨਤੀ ਕਰਦੇ ਹਾਂ ਦਵਾਈ ਦੱਸਣ ਤੋਂ ਪਹਿਲਾਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ, ਹੈ ਨਾ। ਕਿਉਂ ਹੋ ਸਕਦਾ ਜੇ ਆਪਾਂ ਵੀਡੀਓ ਸ਼ੇਅਰ ਕਰ ਦਿਆਂਗੇ ਤਾਂ ਕਿਸੇ ਦਾ ਪਸ਼ੂ ਬੰਨ ਨਾਲ ਜੂਝ ਰਿਹਾ ਹੋਵੇ, ਹੈ ਨਾ, ਤਾਂ ਉਹ ਬੰਦਾ ਵੀਡੀਓ ਦੇਖ ਲੇ ਤਾਂ ਦਵਾਈ ਦੇ ਲੇ, ਤਾਂ ਹੋ ਸਕਦਾ ਸਮਾਂ ਰਹਿੰਦੇ ਉਹਦਾ ਪਸ਼ੂ ਠੀਕ ਹੋ ਜੇ, ਬਚ ਜੇ, ਹੈ ਨਾ। ਤਾਂ ਆਪਣਾ ਇੱਕ ਸ਼ੇਅਰ ਕਿਸੇ ਦੇ ਲਈ ਵਰਦਾਨ ਸਾਬਤ ਹੋ ਸਕਦਾ। ਤਾਂ ਕਰਕੇ ਕਹਿੰਦੇ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜ਼ਿਆਦਾ ਗੱਲਾਂ ਨਾ ਕਰੀਏ, ਤੁਹਾਨੂੰ ਮੈਂ ਨੁਕਤਾ ਲਿਖਾ ਦਿਆਂ। ਨੁਕਤਾ ਲਿਖਾਉਣ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਵੀ ਪੈਨ ਕਾਪੀ ਕੋਲੇ ਰੱਖ ਲਓ, ਲਿਖਣਾ ਸੌਖਾ ਹੈ, ਸਮਝਣਾ ਸੌਖਾ ਹੈ ਨਾ, ਬਾਅਦ ਚੋਂ ਕਈ ਵਾਰੀ ਭੁੱਲ ਵੀ ਜਾਂਦੇ ਆਪਾਂ। ਤੇ ਤੁਹਾਨੂੰ ਦੱਸ ਦਈਏ ਦਵਾਈ ਬਹੁਤ ਬਹੁਤ ਜ਼ਿਆਦਾ ਥੋੜ੍ਹੀ ਦਵਾਈ ਆ, ਕੋਈ ਬਾਹਲੀ ਨਹੀਂ ਹੈਗੀ ਗੀ। ਦੋ ਤੋਲੇ ਹੀਰਾ ਹਿੰਗ ਦੇ ਲੈਣੇ ਆਪਾਂ, ਇੱਕ ਬੋਤਲ ਅੰਗੂਰ ਸਿਰਕਾ, ਅੰਗੂਰੀ ਸਿਰਕਾ ਕਹਿ ਦਿੰਦੇ ਆ, ਅੰਗੂਰਾਂ ਦਾ ਸਿਰਕਾ ਵੀ ਕਹਿ ਦਿੰਦੇ ਆ। ਇੱਕ ਬੋਤਲ ਅੰਗੂਰੀ ਸਿਰਕਾ, ਦੋ ਤੋਲੇ ਹੀਰਾ ਹਿੰਗ ਦੇ। ਜਦੋਂ ਪਸ਼ੂ ਨੂੰ ਬੰਨ ਪੈ ਗਿਆ ਤਾਂ ਆਪਾਂ ਇਹ ਦਵਾਈ ਦੇ ਸਕਦੇ ਹਾਂ। ਇਹ ਦਵਾਈ ਦੇ ਨਾਲ ਨੱਬੇ ਪਚਾਨਵੇਂ ਪਰਸੈਂਟ ਅਠਾਨਵੇਂ ਪਰਸੈਂਟ ਤੱਕ ਵੀ ਇਹ ਦਵਾਈ ਕੰਮ ਕਰਦੀ ਹੈ। ਮੈਂ ਤੁਹਾਨੂੰ ਇਹ ਦਵਾਈ ਤਾਂ ਦੱਸੀ ਹੈ, ਇਹ ਦਵਾਈ ਆਪਣੇ ਮੇਰੇ ਹੀ ਗੁਆਂਢ ਦੇ ਵਿੱਚ ਪਸ਼ੂ ਨੂੰ ਬੰਨ ਪੈ ਗਿਆ ਸੀਗਾ ਤਾਂ ਉਹਨਾਂ ਨੇ ਇਹ ਦਵਾਈ ਦਿੱਤੀ ਸੀ। ਇਹ ਦਵਾਈ ਦੇ ਨਾਲ ਬੰਨ ਖੁੱਲ੍ਹ ਗਿਆ ਸੀਗਾ। ਮੇਰਾ ਵੀਰ ਹਰਿਆਣੇ ਤੋਂ ਸੀਗਾ ਇੱਕ, ਉਹ ਵੀਡੀਓ ਦੇਖੂਗਾ ਤਾਂ ਉਹਨੂੰ ਪਤਾ ਲੱਗ ਜੂਗਾ ਵੀ ਮੈਂ ਉਹਦੀ ਗੱਲ ਕਰ ਰਿਹਾ। ਨਾ ਮੇਰੇ ਯਾਦ ਨਹੀਂ ਰਿਹਾ ਬਾਈ ਦਾ, ਮੇਰੇ ਊਂ ਯਾਦ ਰਹਿ ਗਿਆ ਵੀ ਹਰਿਆਣੇ ਤੋਂ ਫੋਨ ਲਾਇਆ ਸੀ ਬਾਈ ਨੇ। ਉਹਨਾਂ ਨੇ ਮੈਨੂੰ ਬੰਨ ਬਾਰੇ ਪੁੱਛਿਆ ਸੀਗਾ ਤਾਂ ਆਪਾਂ ਉਹਨਾਂ ਨੂੰ ਇਹ ਦਵਾਈ ਦੱਸੀ ਸੀਗੀ। ਤਾਂ ਉਹਨਾਂ ਨੇ ਥੋੜ੍ਹੇ ਦਿਨ ਹੀ ਹੋਇਆ ਉਹਨੂੰ ਫੋਨ ਲਾ ਕੇ ਦੱਸਿਆ, ਕਹਿੰਦੇ ਵੀ ਹਾਂ ਸਾਨੂੰ ਦਵਾਈ ਨੇ ਦੀ ਹੱਲ ਹੋ ਗਿਆ ਸਾਡਾ ਦਵਾਈ ਦੇ ਨਾਲ। ਤੇ ਪਰ ਮੈਂ ਇਹ ਨਹੀਂ ਕਹਿੰਦਾ ਵੀ ਸਿਰਫ ਇਸੇ ਦਵਾਈ ਤੇ ਰਹੋ, ਹਨਾ, ਜਿਹੜਾ ਟਰੀਟਮੈਂਟ ਆ ਉਹ ਕਰਾਉਣਾ ਜ਼ਰੂਰੀ ਹੈ, ਨਾਲ ਦੂਜਾ ਵੀ ਕਰਾ ਲਓ। ਤੇ ਪਰ ਇਹ ਗੱਲ ਇਹ ਹੈਗੀ ਟਰੀਟਮੈਂਟ ਦੂਜਾ ਵੀ ਜ਼ਰੂਰੀ ਹੈ, ਤੇ ਪਰ ਨਾਲ ਨਾਲ ਆਪਾਂ ਇਹ ਦੇ ਸਕਦੇ ਹਾਂ, ਦੂਜੀ ਦਵਾਈ ਦੇ ਨਾਲ ਆਪਾਂ ਆਪਣੀ ਇਹ ਦਵਾਈ ਦੇ ਸਕਦੇ ਹਾਂ। ਇਹ ਦਵਾਈ ਦਾ ਨੁਕਸਾਨ ਕੋਈ ਨਹੀਂ ਹੈਗਾ ਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਹਾਡੇ ਕੋਲੇ ਵੀ ਕੋਈ ਵੀ ਨੁਕਤਾ ਹੈਗਾ ਪਸ਼ੂਆਂ ਦੇ ਰਿਲੇਟਡ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ, ਸਕਰੀਨ ਦੇ ਥੱਲੇ ਵੀ ਚੱਲ ਰਿਹਾ ਹੈਗਾ, ਇੱਥੋਂ ਵੀ ਸਕਰੀਨ ਦੇ ਥੱਲੇ ਵੀ ਚੱਕ ਸਕਦੇ ਹੋ। ਮੇਰਾ ਕਹਿਣ ਦਾ ਮਕਸਦ ਤੁਹਾਨੂੰ ਇਹ ਤਾਂ ਹੈਗਾ ਵੀ ਜੇ ਤੁਹਾਡੇ ਕੋਲ ਨੁਕਤਾ ਹੈਗਾ ਤਾਂ ਸਾਨੂੰ ਦੱਸੋ, ਤਾਂ ਜੋ ਆਪਾਂ ਵੀਡੀਓ ਬਣਾ ਕੇ ਕਿਸੇ ਦਾ ਭਲਾ ਕਰ ਸਕੀਏ, ਹੈ ਨਾ। ਮੈਂ ਕੋਈ ਡਾਕਟਰ ਨਹੀਂ, ਮੈਂ ਕੋਈ ਵੈਦ ਨਹੀਂ, ਮੈਂ ਹਰੇਕ ਵੀਡੀਓ ਦੇ ਵਿੱਚ ਇਹ ਕਹਿੰਦਾ, ਬਸ ਮੈਂ ਨੁਕਤੇ ਸਿਰਫ ਉਹੀ ਦੱਸਦਾ ਹੈਗਾ ਵੀ ਜਿਹੜੇ ਕਿਸੇ ਭੈਣ ਭਾਈ ਦੇ ਅਜਮਾਏ ਹੁੰਦੇ ਆ, ਕੋਈ ਭੈਣ ਭਾਈ ਦੱਸਦਾ ਜਾਂ ਮੇਰੇ ਆਪ ਦੇ ਅਜਮਾਏ ਵੇ ਆ, ਮੈਂ ਉਹ ਨੁਕਤੇ ਤੁਹਾਨੂੰ ਦੱਸਦਾ। ਮੈਂ ਆਪਦੇ ਕੋਲੋਂ ਨੁਕਤਾ ਕੋਈ ਤਿਆਰ ਨਹੀਂ ਕਰਦਾ ਗਾ।
ਤੇ ਤਾਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਜੇ ਤੁਹਾਡੇ ਕੋਲ ਵੀ ਕੋਈ ਨੁਕਤਾ ਹੈਗਾ ਤਾਂ ਕਿਸੇ ਭੈਣ ਭਾਈ ਦਾ ਹਨਾ ਭਲਾ ਹੋ ਸਕੇ। ਤਾਂ ਕਰਕੇ ਆਪਾਂ ਵੀਡੀਓ ਬਣਾਉਣ ਦਾ ਆਪਣਾ ਮੇਨ ਮਕਸਦ ਇਹੀ ਹੁੰਦਾ ਵੀ ਭਲਾ ਹੋ ਸਕੇ ਵੱਧ ਤੋਂ ਵੱਧ ਬੇਜ਼ੁਬਾਨ ਜਾਨਵਰਾਂ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ ਜੀ।